ਇੱਧਰ ਬਈ ਜਾਗੋ ਨਿਕਲੀ ਜਾਂਦੀ ਆ ਤੇ ਨਾਲ ਦੇ ਘਰ ਵਾਲੇ ਆਰਾਮ ਨਾਲ ਸੁੱਤੇ ਪਏ ਆ, ਕਿਉਂਕਿ ਸਵੇਰੇ ਬਈ ਕੰਮ ਤੇ ਵੀ ਜਾਣਾ। ਹਾਂ, ਕੋਈ ਨਹੀਂ ਬਾਹਰ ਅੱਗੇ। ਤੇ ਜੇ ਆਪਣੇ ਪਿੰਡ 'ਚ ਜਾਗੋ ਹੋਵੇ ਤੇ ਸਾਰਾ ਪਿੰਡ ਬਾਹਰ ਗਿਆ ਖੜ ਜਾਂਦਾ ਨਜ਼ਾਰੇ ਵੇਖਣ। ਪੂਰਾ ਪੰਜਾਬ ਵਾਲਾ ਮਾਹੌਲ ਬਣਿਆ ਪਿਆ।
ਭਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ। ਭਾਰੀ ਵਰਸੀ ਖੱਟਣ ਗਿਆ।
ਉਹ ਇੱਕ ਜਣਾ ਆਇਆ ਬਾਹਰ,
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਗੜਵੀ ਕਈ ਉੱਚਾ ਚਵਾਰਾ, ਉੱਚੀਆਂ ਪੌੜੀਆਂ, ਬੱਲੇ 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 ਬੱਲੇ, ਉੱਚਾ ਚਵਾਰਾ, ਉੱਚੀਆਂ ਪੌੜੀਆਂ,
ਨਾਲ ਕਣਮਣ ਵੀ ਹੋਈ ਜਾਂਦੀ ਆ।
ਤੇ ਉਹਦਾ ਪਤਲਾ ਜਿਹਾ ਕਰਦਾ ਨੋ ਕਰਦੀ, ਤੇ ਉਹਦਾ ਪਤਲਾ ਜਿਹਾ ਕਰਦਾ ਨੋ ਕਰਦੀ, ਉਹਦਾ ਪਤਲਾ ਜਿਹਾ।
ਗੱਡੀ ਵਾਲਾ ਫਸ ਗਿਆ।
ਭਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ। ਭਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ। ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਨੂੰ।
ਮਾਮਾ ਜੀ ਪਲੀਜ਼ ਥੋੜੀ ਵੀ ਤੁਸੀਂ ਵੀ ਆ ਜਾਓ ਥੋੜੀ ਦੇਰ ਲਈ, ਇੱਕ ਮਿੰਟ ਲਈ ਆ ਜਾਓ ਪਲੀਜ਼।
ਕੁੜੀ ਦਾ ਮਾਮਾ ਟਰੈਕਟਰ ਚਲਾ ਰਿਹਾ। ਕਿਆ ਬਾਤ ਹੈ ਯਾਰ, ਪੂਰਾ ਪੰਜਾਬ ਬਣਿਆ ਪਿਆ ਕਿ ਕੈਨੇਡਾ 'ਚ।
ਹੋ ਭਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਜਾਮਾ, ਭੰਗੜਾ ਤਾਂ ਸਜਦਾ ਜੇ ਨੱਚਣ ਮਾਮੀ ਤੇ ਮਾਮਾ, ਭੰਗੜਾ ਤਾਂ ਸਜਦਾ ਜੇ ਨੱਚਣ ਮਾਮੀ ਤੇ ਮਾਮਾ, ਭੰਗੜਾ ਤਾਂ ਸਜਦਾ ਨੱਚਣ ਮਾਮੀ ਤੇ ਮਾਮਾ।